ਵੇਖਿਆ ਡੈਡੀ ਲੈ ਆਏ ਕਿ ਨਹੀਂ ਬਰਫੀ? ਕਿਉਂ ਉਸੇ ਟਾਈਮ ਇਹ ਬਰਫੀ ਥੋੜੀ ਆ, ਮੈਂ ਆਖਣਾ ਮੈਂ ਬਰਫੀ ਥੋੜੀ ਹੈ ਯਾਰ, ਇਹ ਨਹੀਂ ਖਾਣਾ। ਇਹ ਬਰਫੀ ਨਹੀਂ ਹੈਗੀ, ਇਹ ਖੋਇਆ ਹੈ, ਪਤਾ ਨਹੀਂ ਕੀ ਚੀਜ਼ ਹੈ, ਹੋਰ ਹੀ ਕੁਛ ਹੋਇਆ ਇਹ। ਪੇੜਾ ਜਿਹਾ ਕੀ ਕਹਿੰਦੇ ਨੇ, ਪੇੜਾ ਕਹਿੰਦੇ, ਕੀ ਕਹਿੰਦੇ? ਆਪਣੀ ਇੰਡੀਆ ਜਿੱਤ ਗਈ। ਲੈ, ਕੁਲਦੀਪ ਯਾਦਵ ਪੰਜ ਖਿਡਾਰੀ ਆਊਟ ਕਰਤੇ। ਮੈਂ ਕਿਹਾ ਤਿਆਰ ਸ਼ਿਆਰ ਹੋ ਜਾਈਏ, ਦਸਤਾਰ ਦੀ ਗੱਲ ਆ, ਉਹ ਆਪਣੀ ਬਚ ਗਈ ਹੁਣ। ਤੇ ਹੁਣ ਕੋਟੀ ਆ, ਉਹ ਲੈ ਲਈਏ, ਕੋਟੀ ਵੀ ਉੱਪਰ ਪਈ ਆ। ਗੁੜੀਆ ਦੇ ਖਿਡੌਣੇ ਆ, ਇਹ ਪਾਉਂਦੇ ਆ ਅੱਜ, ਜੈਕਟ ਜੀ ਆ ਇਹ। ਕੱਲ੍ਹ ਆਹ ਵਾਲੀ ਪਾਈ ਆ, ਅੱਜ ਆਹ ਪਾਉਂਦੇ ਆ, ਅੱਜ ਕੁਝ ਅਲੱਗ ਕਰਦੇ ਆ। ਹੁਣ ਜੈਕਟ ਜਿਹੜੀ ਆ ਟਰਾਈ ਕਰਦੇ ਆ ਕਿੱਦਾਂ ਲੱਗੀ, ਕਿਉਂਕਿ ਪਹਿਲਾਂ ਤੇ ਜਦੋਂ ਮੈਂ ਲਈ ਸੀ ਨਾ, ਇਹਨੂੰ ਹੋ ਗਿਆ ਵਾ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ, ਉਦੋਂ ਤੇ ਬਹੁਤ ਵੱਡੀ ਸੀ। ਸਿਹਤ ਤਾਂ ਹੁਣ ਵੀ ਉਨੀ ਕੁ ਆ, ਹੁਣ ਕਿਹੜੀ ਫਿਟਿੰਗ ਚ ਆ ਜਾਣੀ ਆ, ਪਰ ਫਿਰ ਵੀ ਪਹਿਲਾਂ ਨਾਲੋਂ ਠੀਕ ਆ ਸਿਹਤ। ਹੁਣ ਕਾਇਮ ਆ, ਪਾ ਕੇ ਦੇਖਦੇ ਆ ਕਿੱਦਾਂ। ਕਮੀਜ਼ ਆਪਾਂ ਉਹ ਪਾ ਲਈ ਕੱਲ੍ਹ ਵਾਲੀ, ਸਾਨੂੰ ਕਿਹੜਾ ਵੇਖਣਾ ਕਿਸੇ ਨੇ। ਜਾਣਾ ਗੁਰਦੁਆਰਾ ਸਾਹਿਬ ਆ ਦਰਸ਼ਨ ਕਰਨ ਵਾਸਤੇ, ਘੁੰਮਣੀ ਗੁਰਦੁਆਰਾ ਸਾਹਿਬ ਜਾਣਾ ਆਪਾਂ। ਹਾਂਜੀ।
ਤੁਸੀਂ ਉਹਨੂੰ ਪੁੱਛਿਆ ਸੀ, ਆਕਾਸ਼ ਨੂੰ?
ਹਾਂ, ਆਕਾਸ਼ ਨੂੰ।
ਆਕਾਸ਼ ਭਾਵੇਂ ਝੂਠ ਬੋਲ।
ਨਹੀਂ ਨਹੀਂ, ਆਕਾਸ਼ ਨਹੀਂ ਝੂਠ ਬੋਲਦਾ।
ਮੈਂ ਉਹਨੂੰ ਭਾਵੇਂ ਪਤਾ ਨਾ ਹੋਵੇ।
ਨਹੀਂ ਨਹੀਂ, ਪਤਾ ਵਾ, ਪਤਾ ਸੰਦੀਪ, ਪਤਾ ਹੈ। ਕੰਮ ਬਣਿਆ, ਓਕੇ ਲੱਗਾ, ਜੱਚਦਾ ਮੁੰਡਾ। ਉਹ ਵਾਲੀ ਕਮੀਜ਼ ਦੇ ਨਾਲ ਨਹੀਂ ਗੱਲ ਬਣੀ ਵੀ, ਆਪਾਂ ਪਾਵਾਂਗੇ ਆਹ ਵਾਲੀ ਕਮੀਜ਼ ਹੁਣ। ਅੱਜ ਮੈਂ ਹਰਗੁਣ ਨੂੰ ਘਰੇ ਛੱਡ ਚੱਲਿਆ। ਐ ਵੇ ਵੇ ਵੇ, ਕਿੰਨੀ ਖੁਸ਼ ਹੁੰਦੀ।
ਹਾਏ ਹਾਏ, ਵਾਲ ਪੁੱਟ ਤੇ।
ਹੱਪ ਹੱਪ ਹੱਪ। ਢਾ। ਹਰਗੁਣ, ਝਾ ਕਰ ਦੋ।
ਝਾ ਕਰ।
ਝਾ ਢਾ। ਲੈ।
ਝਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਧਰ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਚਲੋ ਬੁਲਾਓ, ਅੱਜ ਬੁਲਾਓ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਕਹੋ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਬੁਲਾਓ ਇੱਧਰ। ਸਤਿ ਸ਼੍ਰੀ ਅਕਾਲ।
ਉਧਰ ਉਹ ਬਾਬਾ ਜੀ ਨੂੰ ਪਤਾ।
ਚਲੋ ਉਧਰ ਕਰ ਦਿਓ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚਲੋ ਇੱਧਰ ਵੀ ਬੁਲਾ ਦਿਓ ਹੁਣ ਸਾਰੇ।
ਚਲੋ ਇੱਧਰ ਹੀ ਬੁਲਾ ਦਿਓ ਸਤਿ ਸ਼੍ਰੀ ਅਕਾਲ। ਕਹਿੰਦੀ ਨਹੀਂ।
ਹਾਂ।
ਇਹ ਬੜੀ ਚਲਾਕ ਈ, ਇਹ ਕੁੜੀ ਬੜੀ ਚਲਾਕ। ਚਲੋ ਬਾਬਾ ਜੀ ਨੂੰ ਬੁਲਾ ਦਿਓ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦਿਓ ਬਾਬਾ ਜੀ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਜ ਚੱਲਿਆ ਮੈਂ ਵਿਆਹ ਉਧਰ, ਜਿੱਧਰ ਕੱਲ੍ਹ ਗਏ ਤੇ ਉਹਨਾਂ ਦੀ ਗੁੜੀਆ ਨੂੰ ਆਪਣਾ ਗੁਰਦੁਆਰਾ ਸਾਹਿਬ ਨਾਲੇ ਛੱਡਣਾ, ਤੇ ਉਹਨਾਂ ਨੇ ਕਿਹਾ ਵੀ ਆ ਜਿਓ ਵੀ ਤੁਸੀਂ, ਤੇ ਮੈਂ ਸੋਚਣ ਡਿਆ ਵੀ ਤੁਸੀਂ ਬਾਅਦ ਚ ਰੈਡੀ ਹੋ ਕੇ, ਜੇ ਇਹ ਰੈਡੀ ਹੋ ਜਾਣਗੇ ਤੇ ਲੈ ਜਾਊਂਗਾ ਇਹਨਾਂ ਨੂੰ ਆਣ ਕੇ, ਨਾ ਹੋਈਆਂ ਤੇ ਇਹਨਾਂ ਦੀ ਮਰਜ਼ੀ ਆ ਹੁਣ, ਠੀਕ ਨਹੀਂ ਤੇ ਮੈਂ ਰੈਡੀ ਇਸ ਕਰਕੇ ਪਹਿਲਾਂ ਹੋ ਗਿਆ ਵੀ ਹੁਣ ਉਹਨਾਂ ਨੂੰ, ਉਹਨਾਂ ਦੀ ਗੁੱਡੀਆਂ ਨੂੰ ਗੁਰਦੁਆਰਾ ਸਾਹਿਬ ਛੱਡ ਕੇ ਆਉਣਾ ਆ, ਛੱਡ ਕੇ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਲੈ ਜਾਊਂਗਾ ਜੇ ਇਹ ਰੈਡੀ ਹੋ ਜਾਣਗੇ ਮੰਮੀ ਤੇ ਇਹ, ਨਹੀਂ ਤੇ ਫਿਰ ਆਪਾਂ ਤਾਂ ਹੈ ਹੀ ਜਿੰਦਾਬਾਦ ਅੱਜ ਇਕੱਲੇ। ਕਿਹੜਾ ਕਾਕਾ? ਲੈ, ਇਹ ਕੀ ਨਵਾਂ ਸਿੱਖ ਲਿਆ ਜੇ ਕਾਕਾ? ਡਿੱਗ ਨਾ ਪਈਂ ਉਧਰ ਨੂੰ, ਪਰਾਂ ਨੂੰ ਪੈਰ ਪੈ ਜਾਣਾ। ਮੈਂ ਵੇਖਣ ਡਿਆ ਮੂੰਹ ਵੱਲ।
ਸਾਡੀ ਹਰਗੁਣ ਦਾ ਬਰਥਡੇ ਆ ਗਿਆ ਭਾਈ, 1 ਸਾਲ ਦੀ ਹੋਣ ਵਾਲੀ ਆ। ਮੇਰਾ ਪਹਿਲਾਂ ਆਉਣਾ, ਫਿਰ ਸਾਡੀ ਹਰਗੁਣ ਦਾ ਆਉਣਾ ਆ। ਨਹੀਂ, ਪਹਿਲਾਂ ਮੇਰਾ ਆਉਣਾ, ਫਿਰ ਡੈਡੀ ਜੀ ਦਾ ਆਉਣਾ, ਫਿਰ ਹਰਗੁਣ ਦਾ ਆਉਣਾ, ਫਿਰ ਸੰਦੀਪ ਦਾ ਆਉਣਾ। ਹੈ ਸੰਦੀਪ, ਲਾਗੋ ਲਾਗ ਬਰਥਡੇ ਆ ਗਏ। ਤੁਹਾਨੂੰ ਗਣਾਉਂਦਾ ਹੁਣ ਵੀ ਕਿੱਦਾਂ ਬਰਥਡੇ। ਮੇਰਾ ਬਰਥਡੇ ਹੈਗਾ ਆ 22 ਤਰੀਕ ਨੂੰ। ਮੇਰਾ ਬਰਥਡੇ ਹੈਗਾ ਆ 22 ਤਰੀਕ ਨੂੰ ਤੇ ਡੈਡੀ ਜੀ ਦਾ ਬਰਥਡੇ ਹੈਗਾ ਆ 2 ਤਰੀਕ ਨੂੰ ਤੇ ਹਰਗੁਣ ਦਾ ਬਰਥਡੇ ਹੈਗਾ ਆ 6 ਤਰੀਕ ਨੂੰ, 6 ਜਨਵਰੀ ਨੂੰ। ਜਨਵਰੀ ਦੀ 2 ਤਰੀਕ ਨੂੰ ਡੈਡੀ ਜੀ ਦਾ ਆ ਤੇ ਜਨਵਰੀ ਦੀ 6 ਤਰੀਕ ਨੂੰ ਇਹਦਾ ਬਰਥਡੇ ਆ। ਤੇ ਮੇਰਾ ਹੈਗਾ ਇਸੇ ਮਹੀਨੇ 22 ਤਰੀਕ ਨੂੰ ਤੇ ਸੰਦੀਪ ਦਾ ਹੈਗਾ ਮਾਰਚ ਦੇ 23 ਤਰੀਕ ਨਾ ਸ਼ਾਇਦ, ਹਨਾ? ਹਾਂ, ਮਾਰਚ ਦੀ 23 ਤਰੀਕ। ਇੱਕ ਚੀਜ਼ ਤੇ ਮੈਂ ਵਿੱਚ ਟਪਾ ਹੀ ਗਿਆ ਸੱਚ, ਆਪਣੀ 22 ਤਰੀਕ ਦੀ, ਮਾਰਚ ਦੀ 22 ਤਰੀਕ ਦੀ ਐਨੀਵਰਸਰੀ ਤੇ 23 ਤਰੀਕ ਨੂੰ ਸੰਦੀਪ ਦਾ ਬਰਥਡੇ ਆ, ਹਨਾ ਸੰਦੀਪ? ਸਾਡੇ ਫੰਕਸ਼ਨ ਜਿਹੜੇ ਨਿੱਕੇ ਨਿੱਕੇ ਕਿੰਨੇ ਹੀ ਆ। ਡੈਡੀ ਹੁਣਾਂ ਜੋਗੀ ਚਾਹ ਤੇ ਨਾਲ ਰੋਟੀ ਲੈ ਚੱਲਦੇ ਆਂ ਵੀ ਉਧਰ ਰਾਹ 'ਚ ਫੜਾ ਜਾਂਗੇ, ਕਿਉਂਕਿ ਉਧਰ ਰਾਹ 'ਚ ਹੀ ਹੁੰਦਾ ਪਲਾਟ ਆਪਣਾ ਵੀ। ਡੈਡੀ ਜੀ ਇੱਥੇ ਰਸਤੇ 'ਚ ਖੜੇ ਹੋਣਗੇ, ਉਹਨਾਂ ਨੂੰ ਉੱਥੇ ਚਾਹ ਫੜਾ ਦੇਣੀ ਹੈ, ਕਿਉਂਕਿ ਫਿਰ ਮੈਨੂੰ ਥੋੜ੍ਹਾ ਜਿਹਾ ਅੰਦਰਲੇ ਪਾਸੇ ਜਾਣਾ ਪੈਣਾ, ਕਿਉਂਕਿ ਸਾਡਾ ਮਤਲਬ ਹਾਈਵੇ ਰੋਡ ਤੋਂ ਥੋੜ੍ਹਾ ਜਿਹਾ ਅੰਦਰ ਨੂੰ ਆ ਆਪਣਾ ਨਵਾਂ ਜਿਹੜਾ ਆਪਾਂ ਪਲਾਟ ਲਿਆ ਆ। ਤੇ ਮੈਂ ਡੈਡੀ ਜੀ ਨੂੰ ਆਖਿਆ, ਮੈਂ ਕਿਹਾ ਤੁਸੀਂ ਮੋੜ ਤੇ ਆ ਜਾਓ, ਕਿਉਂਕਿ ਮੈਨੂੰ ਥੋੜ੍ਹੀ ਜਲਦੀ ਹੁਣ ਮੈਂ ਉੱਧਰ ਵੀ ਜਾਣਾ ਆ, ਕਿਉਂਕਿ ਉੱਧਰ ਜ਼ਿਆਦਾ ਜ਼ਰੂਰੀ ਕੰਮ, ਕੁੜੀ ਨੂੰ ਗੁਰਦੁਆਰਾ ਸਾਹਿਬ ਜਿਹੜਾ ਨਹੀਂ ਛੱਡ ਕੇ ਆਉਣਾ ਆ ਪਹਿਲਾਂ। ਡੈਡੀ ਆ ਗਏ ਨੇ ਆਪਣੇ ਕੋਲ।
ਇਹ ਚ ਕੀ ਕੀ?
ਹਾਂਜੀ, ਇਹ 'ਚ ਤੁਹਾਡੀ ਰੋਟੀ ਲਿਆਂਦੀ ਜੀ ਤੇ ਆ ਚਾਹ, ਠੀਕ ਆ?
ਰੋਟੀ ਵੀ। ਉਹ ਮਿੱਠਾ।
ਡੈਡੀ ਕਿੰਨਾ ਸ਼ੁਕਰ ਗਾਲਾਂ ਨਹੀਂ ਪਈਆਂ ਵੀ। ਡੈਡੀ ਨੇ ਮੈਨੂੰ ਬਰਫੀ ਕਿਹਾ ਸੀਗਾ ਲਿਆਉਣ ਵਾਸਤੇ, ਕਿਉਂਕਿ ਆਪਣਾ ਘਰ ਦੀ ਨੀਂਹ ਜਿਹੜੀ ਨਹੀਂ ਉਹ ਲੱਗੇ ਆ ਰੱਖਣ ਸ਼ੁਰੂ ਲੱਗੇ ਆ ਕਰਨ, ਤੇ ਉਹ ਕੰਮ ਖਰਾਬ ਹੋ ਗਿਆ, ਮੈਨੂੰ ਚੇਤਾ ਭੁੱਲ ਗਿਆ ਆ। ਡੈਡੀ ਕਹਿੰਦੇ ਚੱਲ ਕੋਈ ਨਹੀਂ, ਤੂੰ ਨਾ ਕੋਈ ਚੱਜ ਦਾ ਕੰਮ ਕਰੀਂ, ਫਿਰ ਇੱਥੋਂ ਹੁਣ ਲੈ ਲੈਣੀ ਆ। ਮੈਂ ਚੱਲ ਠੀਕ ਆ ਵੀ, ਬਾਪੂ ਖੁਸ਼ ਹੋ ਕੇ ਬੋਲਿਆ। ਆ ਵੇਖੋ ਭਰਾ ਸਾਡਾ ਤਿਆਰ ਹੋ ਗਿਆ, ਇਹ ਅਜੇ ਤਿਆਰ ਨਹੀਂ ਹੋਇਆ ਵੀ।
ਦੇ ਦੇ ਦੇ।
ਚਲੋ ਕੋਈ ਨਹੀਂ, ਇਦਾਂ ਹੁੰਦੀ ਆ ਯਾਰ। ਇਹ ਆਪਾਂ ਇਕੱਠੇ ਮਤਲਬ ਪੜ੍ਹਾਈ ਕਰਦੇ ਰਹੇ, ਸਟੱਡੀ ਕਰਦੇ ਰਹੇ ਹਾਂ।
ਬੜਾ ਵਧੀਆ ਵਧੀਆ ਵਾ। ਬੂੰਦੀ ਬਾਂਦੀ ਖਾਂਦਾ ਦੱਸਿਆ ਮੈਨੂੰ।
ਪੜ੍ਹਾਈ ਅਸੀਂ ਕਰ ਹੀ ਬੜੀ ਲਈ, ਆਪਾਂ ਇੰਗਲਿਸ਼ ਪੂਰੀ ਮਾਰਦੇ ਪਾਣੀ ਨੂੰ।
ਯਾ ਯਾ।
ਯਾ।
ਯਾ ਯਾ ਯਾ।
ਬਸ ਇੰਨੀ ਕੀ ਇੰਨੀ English, English, English ਅੰਗਰੇਜ਼ੀ
English, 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 English. English, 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 ਅੰਗਰੇਜ਼ੀ, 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 ਅੰਗਰੇਜ਼ੀ।
ਨਹੀਂ। ਹੁਣ ਚੱਲੇ ਆ ਦੀਦੀ ਨੂੰ ਛੱਡਣ ਵਾਸਤੇ।
ਹੁਣ ਬੂੰਦੀ ਬਾਂਦੀ ਖਾਣੀ ਦੱਸ ਮੈਨੂੰ।
ਕਿੱਥੇ ਕਿੱਥੇ ਜਾਣਾ? ਕਿੱਥੇ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਹੁਣ?
ਗੁਰਦੁਆਰਾ ਸਾਹਿਬ ਜਾਣਾ ਵਾ ਘੁੰਮਣੀ।
ਅੱਛਾ, ਫੇਰ ਠੀਕ ਹੈ।
ਉੱਥੇ ਨਾਲ ਹੀ ਸਾਈਡ ਤੇ ਅੰਗੀਠਾ ਸਾਹਿਬ ਹੈਗਾ।
ਅੱਛਾ, ਆ ਲੈ ਗੱਡੀ ਆਪਣੀ ਦੇ ਕੋਲ ਆਪਾਂ ਆ ਗਏ ਆ।
ਬਾਹਰ ਉਹਦੇ
ਬਹਿ ਜਾ, ਬਹਿ ਜਾ। ਲੈ ਪਹਿਲੀ ਵੀ ਲੱਗਾ ਭਰਾ ਗੱਡੀ ਦੇ ਵਿੱਚ ਬਹਿਣ ਆਪਣੀ ਗੱਡੀ।
ਅੱਛਾ, ਬੂੰਦੀ ਰੱਖ ਉੱਤੇ, ਇਹ 'ਚ ਰੱਖ ਇਹਨੂੰ, ਆ ਰੱਖ ਤੇ।
ਯਾ ਬਹਿ ਜਾ, ਬਹਿ ਜਾ। ਅਸੀਂ ਪਹੁੰਚ ਗਏ ਗੁਰਦੁਆਰਾ ਛੋਟੇ ਘੁੰਮਣੀ ਤੇ ਇੱਥੇ ਅੰਗੀਠਾ ਸਾਹਿਬ ਗੁਰਦੁਆਰਾ ਨਾਲ ਹੀ ਆ ਵੀ ਘੁੰਮਣਾ ਦੇ। ਉੱਥੇ ਉਤਾਰ ਦਿੱਤਾ ਹੈ ਦੀਦੀ ਹੁਣਾਂ ਨੂੰ ਤੇ ਹੁਣ ਉਹਨਾਂ ਦੀ ਫੈਮਿਲੀ ਹੋਰ ਆ, ਉਹਨਾਂ ਨੂੰ ਵੀ ਨਾਲ ਲੈ ਆਵਾਂ ਗੱਡੀ ਤੇ, ਤੇ ਉਸ ਤੋਂ ਬਾਅਦ ਵਿੱਚ ਲੈ ਕੇ ਆਉਂਗਾ। ਜੇ ਸੰਦੀਪ ਹੁਣੀ ਤਿਆਰ ਹੋ ਗਏ ਹੋਣਗੇ ਫਿਰ ਉਹਨਾਂ ਨੂੰ ਲੈ ਆਊਂ, ਨਹੀਂ ਤੇ ਫਿਰ ਬਹਿ ਜਾਣਗੇ ਚੁੱਪ ਕਰਕੇ ਘਰੇ ਹੀ। ਛੱਡ ਆਏ ਹੁਣ ਦੀਦੀ ਹੁਣਾਂ ਨੂੰ ਤੇ ਹੁਣ ਦੇਖਦੇ ਆ ਇਹਨਾਂ ਦੀ ਫੈਮਿਲੀ ਰੈਡੀ ਹੋਈ ਕਿ ਨਹੀਂ। ਲੈ ਆ ਹੀ ਗਏ ਨੇ, ਰੈਡੀ ਹੋਏ ਸਾਰੇ ਹੀ। ਲੈ ਮੁੰਡਾ ਤਿਆਰ ਹੋ ਗਿਆ ਵਾ ਤੇ ਹੁਣ ਵੇਖ ਲੈ ਟੋਕਰੇ ਟੋਕਰੇ ਆਪੇ ਚੁੱਕਣ ਡਿਆ ਵਾ। ਅਜੇ ਵਿਚਾਰੇ ਨੇ।
ਨਾ ਤੇ ਗਾਂ ਸਾਡੀ ਪਿੱਛੇ ਖੁੱਲੀ ਆ।
ਚੱਲ ਕੋਈ ਨਾ, ਕੋਈ ਨਾ, ਫੇਕ ਆ। ਵੇਖ ਲੈ ਪੱਗ ਡਿਆ ਬੰਨਣ, ਕਹਿੰਦਾ ਚੱਲ ਮੈਂ ਪਹਿਲਾਂ ਛੱਡ ਆਉਂਦਾ, ਹੱਥ ਪਾਵਾਂ ਨਹੀਂ ਤੇ।
ਆ ਵੇਖੋ। ਨੋ ਨੋ ਨੋ, ਇਹ ਤਾਂ ਹੋਰ ਫਟਰੀਆਂ ਚੁੱਕਦੀ ਘਾਹ ਚ ਲੈਂਟਰ ਤੇ ਲੈਂਟਰ ਚੁੱਕਦੀ ਦੇ ਚੀਜ਼ ਆ।
ਚੱਲ ਕੋਈ ਨਹੀਂ ਫਿਰ, ਆ ਜਾ, ਆ ਜਾ, ਆ ਜਾ, ਆ ਜਾ ਫਿਰ, ਆ ਜਾ, ਆ ਜਾ। ਸਮਾਨ ਆਪਾਂ ਗੱਡੀ ਦੇ ਵਿੱਚ ਰਖਾਤਾ ਕੰਬਲ ਕੁੰਬਲ ਮਿਲਣੀ ਵਾਸਤੇ, ਤੇ ਇਹਨਾਂ ਪਤਾ ਨਹੀਂ ਕਦੋਂ ਜਾਣਾ ਆ।
ਇਦਾਂ ਕਰ, ਆਪਾਂ ਚੱਲਣਾ ਠਹਿਰ ਬਣ ਕੇ।
ਨਹੀਂ ਬਸ ਇੱਕ ਇੱਕ ਗੇੜੀ ਲੱਗਣੀ ਹੁਣ ਬਸ। ਹੁਣ ਆਪਣੀ ਫੈਮਿਲੀ ਥੋੜੀ ਰਹਿ ਗਈ, 10 12 ਜਣੇ ਰਹਿ ਗਏ ਆ।
ਛੇਤੀ ਕਰ।
ਹਾਂ, ਹੁਣ ਮੈਂ ਸੰਦੀਪ ਹੁਣਾਂ ਨੂੰ ਲੈ ਆਵਾਂ ਵੀ, ਉਹ ਘਰੇ ਨੇ। ਮੰਮੀ ਹੁਣਾਂ ਨੂੰ ਮੈਂ ਕਾਲ ਕੀਤੀ ਸੀਗੀ, ਉਹ ਕਹਿੰਦੇ ਵੀ ਆਪਾਂ ਰੈਡੀ ਹੋ ਗਏ, ਬਸ ਅੱਧੇ ਘੰਟੇ ਤੱਕ ਤੂੰ ਆ ਜਾ। ਤੇ ਹੁਣ ਬਸ ਪਹੁੰਚਣ ਵਾਲਾ ਮੈਂ ਵੀ ਘਰੇ ਆਪਣੇ। ਲੈ ਵੀ ਬਹੁਤ ਸਾਰੇ ਗਾਣੇ ਸੁਣ ਲਏ, ਹੁਣ ਬਸ 1-2 ਮਿੰਟ ਤੱਕ ਚਿੜੀਆ ਰਾਣੀ ਲੱਗਾ ਲੱਗਣ ਬਸ। ਤੁਸੀਂ ਵੀ ਫਿਰ ਉਹ ਸੁਣੀ ਜਾਣਾ, ਇੰਜੋਏ ਕਰਨਾ ਮੇਰੇ ਵਾਂਗੂ। ਆਉਣ ਵਾਲੀ ਫੈਮਿਲੀ ਬਸ ਮੈਂ ਫੋਨ ਕਰਤਾ, ਮੈਂ ਹੁਣ ਘਰੇ ਕੀ ਜਾਣਾ ਆ, ਜਿੰਦਾ ਮਾਰ ਕੇ ਤੇ ਆ ਜਾਣਗਾ, ਗੱਡੀ 'ਚ ਬਹਿ ਕੇ ਚੱਲੀਏਗਾ। ਆਪ ਨੂੰ ਘਰੇ ਜਾਣਾ ਪੈਣਾ, ਨਾਲੇ ਆ ਬੂੰਦੀ ਲੈ ਚੱਲਦੇ ਆ, 10 ਮਿੰਟ ਲੱਗ ਜਾਣੇ ਆ। ਪਲਾਟ ਦੇ ਵਿੱਚ ਚਾਹ ਖੜਨੀ ਫੇਰ। ਹੁਣ ਡੈਡੀ ਦਾ ਫੋਨ ਆ ਗਿਆ। ਨਹੀਂ ਤੈਨੂੰ ਕੋਈ ਕੰਮ ਨਹੀਂ, ਤੂੰ ਮੈਨੂੰ ਆਵਾਜ਼ਾਂ ਮਾਰੀ ਜਾਣ ਡਈ ਆ ਹੈਂ। ਮੰਮੀ ਦੇ ਹਰਗੁਣ ਚਾ ਚਾ ਸਿਰ ਤਾਂ ਵੀ ਆ ਬੂੰਦੀ ਦਿੱਤੀ ਉਹਨਾਂ ਨੇ, ਫੜ ਬੂੰਦੀ, ਪਤਾ ਨੀ ਕਿਹੜੀ ਚੀਜ਼ ਆ, ਖਾਓ। ਹਾਂਜੀ ਆਓ ਮੇਰੇ ਕੋਲ ਇੱਧਰ ਆਓ। ਪੁੱਤ ਨੂੰ ਅੱਜ ਪਾਉਣੀ ਕਿ ਨਹੀਂ ਵੀ ਮੈਂ ਤਾਂ ਫਰੋਕ ਆਪਣੇ ਪੁੱਤ ਨੂੰ ਅੱਜ ਪਾਉਣੀ ਸੀ। ਆਏ ਓਏ, ਆਏ ਓਏ, ਆਏ ਓਏ, ਟਾ ਟਾ ਦਾ ਟਾ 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 ਦੱਦਾ ਦੱਦਾ, ਉੱਚੀ ਬੋਲ ਦੱਦਾ।
ਕਿੰਨੇ ਕੁ ਆ ਗਈ ਬਰਾਤ?
ਨਾ ਵੇਖਿਆ ਹੁਣ ਨਖਰਾ ਵੇਖੇ, ਇੱਕ ਮਿੰਟ ਫੜਾ ਇੱਧਰ, ਫੜਾ ਇਹਨੂੰ, ਫੜਾ, ਵੇਖੀ ਵੇਖੀ, ਫੜਾ ਦੇ, ਛੱਡ ਦੇ, ਫੜਾ। ਲੈ ਲੈ ਇਹਨੇ, ਲੈ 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 ਆ ਲੈ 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 ਮੇਰਾ ਪੁੱਤ, ਲੈ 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 ਲੈ, ਆਓ ਆਓ। ਨਹੀਂ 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 ਨਹੀਂ, ਮੈਂ ਪੁੱਤ, ਮੈਂ ਪੁੱਤ, ਮੈਂ ਪੁੱਤ। ਇਹ ਚੋਂ ਕੀ ਕੱਢਣਾ? ਪੈਸਾ ਕੱਢਣਾ ਹੈ? ਪੈਸਾ ਕੱਢਣਾ, ਪੈਸਾ ਕੀ ਲੈਣਾ? ਹਾਏ ਨਹੀਂ ਮੇਰਾ ਪੁੱਤ, ਲੈ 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 ਲੈ, ਤੇਰਾ ਹੀ ਹੈ ਪੁੱਤ, ਤੇਰਾ ਹੀ। ਲੈ ਹੁਣ ਕਾਹਦਾ ਰੋਣਾ, ਮਿਲ ਤੇ ਗਿਆ। ਟਾ ਟਾ ਬਹੁਤ ਸੋਹਣਾ। ਮੰਮੀ ਨੇ ਕੀਤਾ ਜੂੜਾ? ਵਾਹ, ਬਹੁਤ ਸੋਹਣਾ। ਇਹਨੂੰ ਕੀ ਕਹਿੰਦੇ, ਜਲੇਬੀ ਜੂੜਾ ਹੈ?
ਜਲੇਬੀ ਥੋੜੀ ਆ।
ਹਾਂ।
ਪਤਾ ਨਹੀਂ ਇਹਨੂੰ ਕੀ ਕਹਿੰਦੇ, ਨਾਮ ਨਹੀਂ ਯਾਦ।
ਅੱਛਾ ਅੱਛਾ, ਠੀਕ ਆ। ਕਿਉਂ ਤੁਹਾਨੂੰ ਕਿਹਾ ਸੀ ਨਾ, ਬਸ ਹਾਥੀ ਰਾਜਾ ਤੁਹਾਨੂੰ ਵੇਖਣ ਨੂੰ ਮਿਲਣਾ ਬਸ ਲੱਗਾ। ਤੇ ਉੱਧਰ ਬਟੂਆ ਨੇ ਲਿਆਓ, ਬਟੂਆ ਦੇ ਦਿਓ, ਲਿਆਓ ਮੈਨੂੰ ਦੇ ਦਿਓ।
ਕਿਹੜਾ ਜੂੜਾ ਕਹਿੰਦੇ ਇਹਨੂੰ?
ਫੜਾ ਫੜਾ ਇਹਨੂੰ ਚੱਲ।
ਫਰੈਂਚ ਜੂੜਾ ਮੇਰੇ ਹਿਸਾਬ ਨਾਲ ਹੁੰਦਾ।
ਲੈ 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 ਹੜ।
ਫਰੈਂਚ ਜੂੜਾ ਲੱਗਦਾ ਮੈਨੂੰ।
ਅੱਛਾ, ਫਰੈਂਚ।
ਫਰੈਂਚ ਵਾਲਾ ਹੀ ਆ।
ਇੱਧਰ ਵੇਖੀ ਵੇਖੀ ਵੇਖੀ, ਰੋਂਦੀ ਵੇਖੀ। ਫੜਾ ਇਹਨੂੰ ਇੱਧਰ, ਫੜਾ ਇਹਨੂੰ, ਫੜਾ।
ਇਹ ਨਾ ਹਾਏ। ਹਾਏ।
ਲੈ ਲੈ ਆ ਲੈ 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 ਆ ਆ ਲੈ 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 ਲੈ।
ਚਲੋ ਹੁਣ।
ਚਲ ਅੰਮੀ ਨੂੰ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ ਅੰਮਾ ਨੂੰ। ਬਾਏ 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 ਜੀ। ਵੇਖਿਆ, ਬਾਏ ਕਰ ਦੋ ਦੋਵਾਂ ਹੱਥਾਂ ਨਾਲ। ਹਾਂ, ਚੱਲੀਏ ਹੁਣ। ਕਿੱਥੇ ਜਾਣਾ ਹੈ? ਕੀ ਕਿੱਧਰ ਜਾਣਾ ਹੈ? ਲੈ ਚਾਹ ਪਾ ਲਈ ਡਿੱਗੀ ਦੇ ਵਿੱਚ।
ਥਰਮੋਸ ਫਿਰ ਉੱਥੇ ਹੈ ਨਾ ਪਈ।
ਥਰਮੋਸ ਜਿਹੜੀ ਨੇ ਉੱਥੇ ਆ ਵੀ। ਆਹ ਥਰਮੋਸ 'ਚ ਸਵੇਰੇ ਖੜੀ ਸੀ ਨਾ ਮੈਂ। ਸਵੇਰੇ ਡੈਡੀ ਨੇ ਮੈਨੂੰ ਬਰਫੀ ਵਾਸਤੇ ਵੀ ਕਿਹਾ ਵੀ ਬਰਫੀ ਲਈ ਆਈ, ਤੇ ਉਹ ਮੈਂ ਖੜੀ ਨਹੀਂ, ਆਪਣੀ ਨੀਂਹ ਰੱਖਣੀ ਸੀ ਨਾ ਉੱਥੇ ਅਰਦਾਸ ਕਰਕੇ ਜਾਂ ਜਿੱਦਾਂ ਉੱਥੇ ਡੈਡੀ ਹੋਣਾ ਨੇ, ਤੇ ਉਹ ਮੈਂ ਚੇਤਾ ਭੁੱਲ ਗਿਆ। ਫਿਰ ਡੈਡੀ ਨੇ ਉੱਥੋਂ ਫਿਰ ਲਈ ਉੱਥੋਂ ਮੁੱਲ। ਤੁਰ ਪਏ ਆਪਾਂ ਹੁਣ, ਫੈਮਿਲੀ ਆਪਣੀ ਤਿੰਨ ਜਣੇ ਆਪਾਂ ਹੈਗੇ ਆ। ਚਾਹ ਡੈਡੀ ਨੇ ਉੱਥੇ ਫੜਾ ਦੇਣੀ ਰਸਤੇ ਵਿੱਚ ਰੁਕ ਕੇ। ਡੈਡੀ ਆਉਂਦੇ ਸਾਈਕਲ ਤੇ।
ਓਏ ਦਾਦਾ ਆ ਗਈ। ਦਾਦਾ ਉਹ।
ਹਾਏ ਨੀ, ਕਿੰਨੇ ਚਿਰਾਂ ਬਾਅਦ ਚਲਾਇਆ ਸਾਈਕਲ।
ਹਾਂ, ਲੈ ਲੈ ਵੇਖ ਲੈ ਦਾਦਾ, ਵੇਖ ਲੈ ਹੁਣ।
ਇਧਰੋਂ ਫੜਾਵਾਂ।
ਲੈ ਉਹ ਕਿੱਡੀ ਕਾਹਲੀ ਆ ਉਹ ਭਰਾਵਾ। ਓਹੋ, ਲੈ ਜਾ। ਕਹਿੰਦੀ ਹੂਟਾ ਲੈਣਾ, ਡੈਡੀ ਲੈ ਗਏ ਹੋਏ ਹੂਟਾ ਦੇਣ ਵਾਸਤੇ। ਹਾਂਜੀ, ਬਾਏ। ਜਾਣਾ ਨਹੀਂ ਵਿਆਹ?
ਚਲੋ ਫਿਰ ਜਾਓ।
ਲੈ ਯਾਰ, ਰੋਣ ਲੱਗ ਪਈ, ਕਹਿੰਦੀ ਮੈਨੂੰ ਮੈਂ ਦਾਦੇ ਕੋਲ ਜਾਣਾ ਹੈ। ਕਾਹਦਾ ਰੋਣਾ? ਉਹ ਲੈ ਡੈਡੀ ਲੁੱਕ ਤੇ ਲੱਭਣ ਡਈ, ਲੱਭਣ ਡਈ, ਕਿੱਧਰ ਗਏ ਡੈਡੀ? ਹੈ ਹੀ ਨਹੀਂ, ਚਲ ਗਏ।
ਉਧਰ ਹੋਈ।
ਆ ਚਾਬੀ ਵੀ।
ਆਏ ਆਏ, ਨਹੀਂ ਖੜਿਆ। ਓਏ ਆਏ,
ਇੱਧਰ ਵੇਖੋ।
ਇੱਧਰ ਦੇਖ ਲਓ ਡੈਡੀ ਜੀ, ਇੱਕ ਵਾਰੀ ਵੇਖ ਲਓ। ਇੱਧਰ ਸਾਹਿਬ ਘੁੰਮਣ ਦੇ ਨਾਲ ਨਾਲ ਜਾਣ ਡੇ। ਇੱਧਰ ਅੰਗੀਠਾ ਸਾਹਿਬ ਗੁਰਦੁਆਰਾ ਹੈ ਕਹਿੰਦੇ ਅੱਗੇ। ਇਹ ਗੁਰਦੁਆਰਾ ਸਾਹਿਬ ਸਾਹਮਣੇ ਅੰਗੀਠਾ ਸਾਹਿਬ। ਅੱਗੇ ਨਾ ਮੈਂ ਗੱਡੀ ਨੇ ਏਦਾਂ ਵੇਖਣ ਡਿਆ ਤਾਂ ਮੈਨੂੰ ਲੱਗਾ ਵੀ ਮੈਂ ਕਿਹਾ ਆਹ ਪੈ ਗਈਆਂ ਝਰੀਟਾਂ, ਮੈਂ ਕਿਹਾ ਕੰਮ ਖਰਾਬ ਹੋ ਗਿਆ। ਪਰ ਜਦੋਂ ਐ ਟੱਚ ਕੀਤਾ ਨਾ, ਫਿਰ ਘੱਟਾ ਹੈਗਾ। ਮੇਰੇ ਏਦਾਂ ਸਾਹ ਸੁੱਕ ਗਏ ਇੱਕ ਵਾਰੀ ਤੇ। ਬਾਕੀ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰੋ। ਇਹਦੀ ਪਾਰਕਿੰਗ ਸਪੈਸ਼ਲ ਬਣੀ ਹੋਈ ਗੁਰਦੁਆਰੇ ਦੇ ਬੈਕ ਸਾਈਡ, ਬਹੁਤ ਵਧੀਆ, ਗੱਡੀਆਂ ਸਾਰੀਆਂ ਸੇਫ। ਫੈਮਿਲੀ ਨੂੰ ਮੈਂ ਉੱਥੇ ਉਤਾਰ ਦਿੱਤਾ ਸੀ ਗੁਰਦੁਆਰਾ ਸਾਹਿਬ ਦੇ ਗੇਟ ਤੇ ਮੂਹਰੇ। ਇਹ ਗੁਰਦੁਆਰਾ ਸਾਹਿਬ। ਆ ਜਾਓ, ਇੱਧਰ ਜਾਣਾ, ਇੱਧਰ ਸਾਈਡ ਇੱਧਰ ਜਾਣਾ, ਇੱਧਰ ਉੱਪਰ।
ਅੰਦਰ ਪਤਾ ਕਿੰਨਾ ਰਸ਼ ਆ? ਮੈਂ ਤਿੰਨਾਂ ਦੇ ਪਵਾ ਲਿਆਂਦੇ ਪਲੇਟ ਵਿੱਚ।
ਖਾ ਲਾ।
ਲੈ ਵੀ ਹਨੇਰੀ ਆ ਲਿਆਂਦੀ ਭਾਵੇਂ ਪਕੌੜਿਆਂ ਦੀ, ਲੱਭਾ ਹੀ ਕੱਖ ਨਹੀਂ, ਮਿੰਟੋ ਮਿੰਟੀ ਉੱਡ ਪੁੱਡ ਗਿਆ ਕੰਮ। ਹੋਰ ਕੀ, ਚਲੋ ਇਹ ਆ ਵੀ ਇਹਨਾਂ ਮਾਵਾਂ ਧੀਆਂ ਨੇ ਥੋੜੇ ਥੋੜੇ ਤੇ ਮੈਂ ਵੀ ਖਾ ਲਏ ਏਦਾਂ। ਹਰਗੁਣ ਨੇ ਖਾਧਾ ਕੋਈ ਕਿ ਨਹੀਂ ਖਾ ਲਿਆ? ਲੈ ਵੀ ਹਰਗੁਣ ਤਾਂ ਉਂਗਲ ਲਾਓ, ਉਂਗਲ ਲਾਓ। ਈ ਈ ਅੱਜ ਮੁੰਡਾ ਪੂਰਾ ਫੱਬਣ ਡਿਆ ਕਿ ਨਹੀਂ? ਬੱਲੇ ਬੱਲੇ, ਰਸ਼ ਵੇਖੋ ਤੁਸੀਂ, ਤੁਹਾਡਾ ਭਲਾ ਜੀ। ਬਾਕੀ ਚਲੋ ਭੁਗਤ ਗਿਆ, ਇੰਨਾ ਬਹੁਤ ਆ। ਭਾਜੀ ਆਵਾਜ਼ ਦੇ ਦਿਓ ਇੱਕ ਵਾਰੀ, ਆਵਾਜ਼ ਦੇ ਦਿਓ ਇੱਕ ਵਾਰੀ, ਆਵਾਜ਼ ਦੇ ਦਿਓ। ਨਹੀਂ ਸਹੀ ਗੱਲ, ਮੁੜ ਕੇ ਕਹਿੰਦੇ ਫੋਟੋ ਨਹੀਂ ਸਹੀ ਆਈ। ਇਹ ਗੱਲ ਸਹੀ। ਭਾਈ ਉਹਨਾਂ ਦਾ ਸੁਭਾਅ ਵਧੀਆ ਆ। ਵੇਖ ਵੇਖ, ਓਹੋ, ਐਨ ਵੇਖੋ ਐਨੂੰ, ਸ਼ਾਬਾਸ਼, ਬਣ ਗਈ ਗੱਲ।
ਹੈਲੋ। ਹਾਂਜੀ।
ਓਏ ਆਹੋ, ਫੋਨ ਹੀ ਬੜੇ ਆਉਣ ਡੇ ਵੀਰ ਨੂੰ ਤੇ ਹੈ ਸੜਕ ਬਣਾਉਣ ਵਾਲੇ।
ਕਿਹਨੇ ਕਹਾਂ? ਚੱਲ ਮੈਂ ਵੇਖਣਾ, ਕੋਈ ਨਾ ਕਰਦਾ ਮੈਂ ਕੋਈ ਨਾ ਕੋਈ ਲਾ ਨਾ ਤੇ ਫਿਰ ਮੈਂ ਆਪ ਨਾਲ ਜਾਊਂਗਾ, ਛੱਡ ਕੇ ਆਊਂਗਾ।
ਇਧਰ ਭਾਜੀ ਨੇ ਵੀਡੀਓ ਦੇ ਨਾਲ ਫੋਟੋ ਦੋਵੇਂ ਕੰਮ ਚੱਲਣ ਡਏ ਨੇ। ਹੈਂ, ਉਹ ਲਾਈਟ ਕਿੰਨੇ ਘੁਮਾਤੀ? ਨਹੀਂ ਨਹੀਂ, ਸਿੱਧੀ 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 ਸਿੱਧੀ।
ਆਂਟੀ ਨੇ ਕਹਿਣਾ ਫੋਟੋ ਫੜ ਲਾ ਬਣ ਜਾ ਕੋਈ।
ਉਹ ਉੱਤੇ ਆ।
ਉੱਤੇ ਆ।
ਆਉਂਦੇ ਆ।
ਖੜੇ ਪਕੌੜੇ ਕਿ ਨਹੀਂ?
ਸਾਹਮਣੇ ਜੀ ਭਾਜੀ, ਆਹ ਇਹਦੇ ਨਾਲ ਹੀ ਚਿੱਟੀ ਆਉਂਦੀ ਫੋਟੋ ਹਨਾ, ਇਹਦੇ ਨਾਲ ਵਧੀਆ ਉਹਨਾਂ ਆਉਂਦੀ ਫੋਟੋ। ਓਹੋ, ਕੀ ਕਾਂਡੇ ਯਾਰ, ਕਵੇਲਾ ਹੋਣ ਡਿਆ। ਖਿੱਚ ਖਿੱਚ ਭਾਜੀ ਫੋਟੋ ਉਹਦੇ ਜ਼ਬਰ। ਹਾਂ, ਮੈਂ ਤਾਂ ਅੰਦਰ ਡਿਆ ਫੋਟਾ ਫਾੜਾ ਖਿਚਾਉਣ ਡਿਆ ਸੀ ਤੇ ਇਹ ਹੁਣ ਥੱਕ ਗਈਆਂ ਬਹਿ ਬਹਿ ਹੁਣ। ਹੈਂ? ਮੈਂ ਕਿਹਾ ਸੀ ਨਾ ਆਜੋ ਨਾਲ, ਥੱਕ ਗਈਆਂ ਨਾ ਹੁਣ ਬਹਿ ਬਹਿ ਕੇ। ਹੈਂ, ਥੱਕ ਗਏ? ਚਲੋ ਚਲ, ਛੱਡ ਦੇ ਛੱਡ ਦੇ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਾਣ ਦੇ ਜਾਣ ਦੇ। ਹਰਗੁਣ ਇੱਧਰ ਆਓ, ਹਰਗੁਣ ਆ ਜਾਓ ਆ ਜਾਓ ਮੇਰੇ ਕੋ, ਅੱਜ ਬਾਹਰ ਨਹੀਂ ਜਾਣਾ ਪੁੱਤ, ਬੜੀ ਢੀਠ ਹੈ।
ਕੋਈ ਨੀ ਖੇਡ, ਉਹ ਨਿਆਣਿਆਂ ਨਾਲ ਖੇਡਦੀ ਆ ਨਾ।
ਐਨੂੰ ਆ ਜਾਓ, ਇੱਧਰ ਆਓ।
ਆਏ ਚੀਚੀ, ਆਏ ਚੀਚੀ, ਬਾਹਰ ਨਾ ਆਂਟੀ ਜਾ।
ਪੈਰਾਂ ਥੱਲੇ ਆ ਗਈ ਨਾ
ਆ ਚੀਜ਼ ਹੀ ਤੇ ਹੈਗੀ ਹੈ। ਚਲ ਆ ਜਾਓ, ਆ ਜਾਓ, ਆਏ।
ਉਧਰੋਂ ਥੱਪੜ ਪੈਣਾ ਹੈ।
ਹੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ।
ਕੰਮ ਸਾਰੇ ਹੋ ਜਾਣੇ, ਪਿਆਰ ਨਾ ਕਰੋ ਯਾਰ, ਲੜੋ ਨਾ, ਕਿ ਨਹੀਂ?
ਨਹੀਂ ਭਾਈ, ਕਰ ਲੈਂਦੇ ਭਾਈ, ਬੜੀ ਮਿਹਨਤ ਵਾਲੀ ਗੱਲ ਕਰ ਲੈ ਬਸ।
ਆ ਹੋ ਗਏ, ਹੋ ਗਏ, ਹੋ ਗਏ। ਇੱਧਰ ਸ਼ੂਟ ਚੱਲ ਰਿਹਾ ਨਾਲ ਨਾਲ ਫੋਟੋ ਸ਼ੂਟ।
ਭਾਜੀ, ਉਧਰ ਕਰਦੇ ਸੀ।
ਗੱਲਾਂ ਕਰੋ ਗੱਲਾਂ, ਸ਼ਾਬਾਸ਼।
ਸਪੀਡ ਹੀ ਬੜੀ ਵੱਟਦੇ ਆ।
ਸਪੀਡ ਬਹੁਤ ਵੱਟੀ ਹੈ। ਮੁੰਡਿਆਂ ਨੇ ਫੋਟੋ ਸ਼ੂਟ ਵਾਲੇ ਚਿੱਬ ਕੱਢਤੇ ਵੈਸੇ ਮੈਂ ਲਾਇਆ ਵੈਸਾ ਬਹਿ ਜਾ ਬਹਿ ਜਾ ਕਰਾਈ ਜਾਂਦੇ ਨੇ ਭਰਾ ਹੁਣੀ। ਗੋਪੀ ਨੇ ਮੇਰੀ ਗੁੜੀਆ ਨੂੰ ਚੁੱਕਿਆ ਹੈ।
ਕਿੱਥੇ ਜਾਣਾ?
ਹਾਂਜੀ।
ਕਿੱਥੇ ਜਾਣਾ? ਪਾਪਾ ਕਿੱਥੇ ਜਾਣਾ ਓਏ? ਆਹ ਕੌਣ ਆ? ਆਹ ਕੌਣ ਆ?
ਗੋਪੀ ਕੋ ਖੁਸ਼ ਹੋ ਕੇ ਚੱਲ ਜਾਂਦੀ ਵੈਸੇ ਮੈਂ ਲਾਇਆ ਸਾ ਹਨਾ।
ਉਹ ਕੌਣ ਆ?
ਕੱਲ ਵੀ ਹਨਾ।
ਉਹ ਕੌਣ ਆ?
ਗੋਪੀ ਕੋ ਨਹੀਂ ਰੋਈ ਵੀ, ਕੱਲ ਵੀ ਨਹੀਂ ਰੋਈ।
ਹੱਪ ਕਰ ਦੇ। ਚਲ ਫੇਰ ਫੇਰ ਕਰ ਨੋ।
ਹੈ ਉਹਦੇ ਕੋਲ ਕਿਹੜਾ ਪਿਆਰ ਮਿਲਣ ਡਿਆ?
ਨਾ। ਹਾਂਜੀ। ਨਾ।
ਰੱਬ ਸੋਭੀ ਹੁੰਦਾ ਨਾ ਵੇਲਾ ਪਿਆਰ ਵੇਲਾ ਉਹਦੇ ਕੋਲ ਅਰਮਾਨ ਚਲ ਗਈ ਓਏ।
ਚੱਲ ਬਸ।
ਆ ਬਹਿ ਜਾ ਬਹਿ ਜਾ ਕਰਾਈ ਜਾਂਦਾ ਕਿ ਨਹੀਂ ਵੀਰ? ਹਾਂਜੀ। ਹੋਰ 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 ਕਰ ਦੂੰ ਮੈਂ ਸੈਂਡ। ਬਸ ਜੀ ਬਸ। ਹਾਂ, ਹੁਣ ਬਣੀ ਗੱਲ, ਬਸ ਠੀਕ ਹੈ। ਟੋਕਰਾ ਤਾਂ ਰੱਖ ਲਿਆ ਗੱਡੀ ਦੇ ਵਿੱਚ, ਮੇਰਾ ਇਰਾਦਾ ਵੀ ਫੈਮਿਲੀ ਨੂੰ ਆਵਾਂ ਤੇ ਟੋਕਰਾ ਲੈ ਕੇ ਤੇ ਫਰਾਰ ਹੋ ਜਾਈਏ। ਨਹੀਂ ਯਾਰ, ਰੱਖ ਲਿਆ ਹੁਣ ਟੋਕਰਾ ਤੇ ਵੇਖਦੇ ਡਿੱਗੀ ਬੰਦ ਹੁੰਦੀ ਕਿ ਨਹੀਂ। ਮੇਰਾ ਇਰਾਦਾ ਵੀ ਚੱਲ ਸ਼ੀਟਾਂ ਨਾ ਹੀ ਫੋਲਡ ਕਰਨੀਆਂ ਪੈਣ ਵੀ ਤੇ ਇਦਾਂ ਡਿੱਗੀ ਬੰਦ ਹੋ ਜੇ ਵੀ। ਚੱਲ ਚੱਲ ਚੱਲ, ਬੰਦ ਹੋਣਾ ਹੀ, ਬੇਇੱਜ਼ਤੀ ਨਾ ਕਰਾਈ। ਉਹ ਲੈ, ਨਹੀਂ ਹੋਈ ਬੰਦ, ਉਹ ਆ ਗਈ ਬੈਕ। ਪਹੁੰਚ ਗਏ ਆਪਾਂ, ਹਨੇਰਾ ਬਹੁਤ ਹੋ ਗਿਆ ਪਰ। ਆਜੋ ਆਜੋ ਆਜੋ। ਅੱਧੀ ਰਾਤ ਨਾਕਾ ਲਾਤਾ ਵੇਖ ਲਓ ਰੇ ਬੰਦਾ ਸਾਲੀਆਂ ਨੇ ਹੈਂ।
ਮੁੰਡੇ ਆਪਣੇ ਚੁੱਕ, ਮੁੰਡੇ ਆਪਣੇ।
ਕਹਿੰਦੇ ਉਹ ਉੱਥੇ ਗੇਟ ਲਾਗੇ ਲਾਉਣਾ ਤੇ ਮੈਂ ਕਿਹਾ ਉੱਥੇ ਹੀ ਐਵੇਂ ਚਿੱਕੜੇ ਆ, ਮੁੜ ਕੇ ਡਿੱਗ ਪੈਣਗੇ।
ਕੁੜੀਏ, ਤੂੰ ਵੀ ਇੱਥੇ ਆ, ਇੱਧਰ ਆ।
ਇੱਧਰ ਆਓ ਸਾਰੇ ਜਣੇ, ਖਲੋਵੋ ਇੱਥੇ, ਥੋੜੀ ਭੀੜ ਕਰੋ ਨਾ ਮਾੜੀ ਜਿਹੀ ਭੀੜ ਕਰੋ। ਮੈਂ ਕਿਹਾ ਮਾਸਾ ਕਹਿੰਦੀ ਭਾਜੀ ਆ, ਮਿੰਟੋ ਮਿੰਟ ਨਹੀਂ ਆਉਂਦੇ ਵੀ, ਐਵੇਂ ਢਿੱਲੇ ਬੰਦੇ। ਉਹ ਭਾਜੀ ਦੇਖਣ ਡੇ ਹਨੇਰੇ ਚ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ ਭਾਜੀ। ਮੈਂ ਕਿਹਾ ਹਨੇਰਾ ਹੀ ਬੜਾ ਹੋ ਗਿਆ ਤੇ
ਤੂੰ ਕੱਲੀ ਜਾ ਸਕਦੀ ਆ।
ਸਾਰੇ ਕਾਰ ਵਿਹਾਰ ਹੋ ਗਏ, ਰਿਬਨ ਇਹੋ ਵਾਲੇ ਕੱਟਣ ਦੇ ਉਦਾਂ ਹੀ ਆਪਾਂ।
ਇਕੱਠੇ ਹੀ ਜਾਣਗੇ, ਕੋਈ ਨਹੀਂ ਇਕੱਠੇ ਜਾਣਗੇ।
ਅੱਛਾ, ਵੀਡੀਓ ਪਾਉਣੀ ਹੈ?
ਹੋਰ ਹੋਰ ਲੈ ਪਾ ਦੇਣੀ ਕਿ ਨਾ ਬਖਸ਼ਣਾ।
ਠੀਕ ਠੀਕ।
ਕਿਦਾਂ ਆਈ ਮਾਇਆ? ਲੈ ਚਲੋ ਚਲੋ ਬੜੀ ਚਲੋ ਯਾਰ,
ਨਹੀਂ, ਬਸ ਬਸ, ਹੁਣ ਉਹ ਸ਼ਾਮਾਂ ਤੇ ਪੈ ਗਈਆਂ ਨੇ ਪੈਸੇ, ਹੁਣ ਮੁੱਕ ਗਏ ਆ, ਸਵੇਰ ਦੇ ਵਰਤਣ ਹੀ ਰਹੇ ਆ।
ਚਲੋ 2100 ਕਰ ਦਿਓ।
ਫਿਰ ਤੁਸੀਂ ਉੱਥੇ ਗੁਰਦੁਆਰੇ ਟਾਈਮ ਨਾਲ।
ਚਲੋ ਕਰ ਦਿਓ, ਕਰ ਦਿਓ,
ਬਸ ਬਸ, ਹੁਣ ਬਹੁਤ ਆ, ਬਹੁਤ ਆ।
ਕਰ ਦਿਓ, ਕਰ ਦਿਓ।
ਕਾਬੂ ਕਰਨਾ ਹੀ ਆ।
ਕਰ ਦਿਓ, ਕਰ ਦਿਓ।
ਏਡੀ ਛੇਤੀ ਨਹੀਂ ਜਾਂਦੇ।
ਕੈਂਚੀ ਖਰਾਬ ਆ ਤੁਹਾਡੀ, ਜਾਓ ਨਵੀਂ ਲੈ ਕੇ ਆਓ।
ਨਹੀਂ
ਇਹ ਪਤਾ ਨਹੀਂ ਕਿਹੜੀ ਰਸਮ ਹੁੰਦੀ ਹੈ, ਲੱਤਾਂ ਬੰਨਣ ਵਾਲੀ ਰਸਮ ਹੋਵੇ, ਲੱਤਾਂ ਲੱਗੇ ਬੰਨਣ।
ਲਿਆ ਮੈਂ ਫੜਿਆ ਤੇ
ਲੱਤਾਂ ਬੰਨਣ ਦੇ। ਬੰਦੋ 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 ਲੱਤਾਂ
ਆ ਵੀਡੀਓ ਬਣਾ ਵੀਰੇ ਦੀ ਕਿ ਨਹੀਂ ਬਣਾਉਣੀ?
ਬੰਦੋ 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 ਬੰਦੋ, ਕੱਸ ਕੇ ਜਰਾ ਬੰਦ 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 ਬੰਦ, ਲੱਤਾਂ ਬੰਨਣ। ਓ ਇੱਕੋ ਇੱਕੋ ਬੰਨਣ ਦੇ, ਦੋਵੇਂ ਬੰਦ ਘੁੱਟ ਕੇ। ਉਹ ਵੇਖਿਆ, ਉਹ ਕੜਾ ਲੈਣਾ ਪੈ ਜੇ ਕਿਤੇ, ਉਹ ਮੁੜ ਕੇ ਕੜਾ ਲੈਣਾ ਪੈ ਜੇ ਕਿਤੇ। ਬੰਦ ਚੱਲ।
ਹੁਣ ਜਾਣਾ ਕਿੱਦਾਂ ਹੁਣ?
ਕਿੰਨਾ 11 ਨੰਬਰ? 500 ਰੁਪਈਆ ਮਿਲ ਗਿਆ ਸਗਣ।
ਸਾਡਾ 2100 ਦੇ ਕੇ ਆਏ।
ਇਹ ਲਓ ਜੀ, ਲਓ ਲਓ ਲਓ। ਮੈਂ ਆਪਾਂ ਨੂੰ ਲਾਈਟ ਫੜਾਤੀ, ਮੈਂ ਚਲਾ ਵਧੀਆ ਹੋ ਗਿਆ ਚਾਨਣ ਫਸਟ ਕਲਾਸ। ਹਾਏ ਹਾਏ ਵੇ ਕੀ ਕਰੀ ਜਾਂਦੇ, ਉੱਤੇ ਹੀ ਚੜੀ ਜਾਂਦਾ ਐ। ਹਾਏ ਮੈਨੂੰ ਸੁੱਟਣਾ ਈ। ਹੋਰ ਅੰਧੇਰ ਕੋ ਪਕਾਤਾ।
ਲਾ ਟੇਬਲ ਚੁੱਕ ਕੇ ਦੋ ਨਹੀਂ ਤੇ।
ਉਹ ਕਾਪੀ ਫੜਾਓ ਯਾਰ। ਇਹ ਕੀ ਕੱਚੀ ਲੱਸੀ ਦੇ ਵੀ, ਇਹ ਕੀ ਚੱਕਰ ਆ ਵੀ? ਆਹ ਕਿਹੜੀ ਰਸਮ ਹੈ ਯਾਰ?
ਕੈਲਕੂਲੇਟਰ ਲੈ ਲਾ ਭਾਬੀ।
ਵੱਡੀਏ ਚਾਰ ਹੀ ਕਰਨੇ ਨਾ। ਪੰਜ ਵੱਡੀਏ, ਪੰਜ ਕਰਨੇ। ਕਿੰਨੇ?
ਚੌਥਾ ਹੋ ਗਿਆ, ਚਾਰ ਹੀ ਕਰਨੇ ਆ।
ਆਹ ਚਾਰ ਹੀ। ਚਾਰ ਚਾਰ ਚੱਲ।
ਚਾਰ ਇੱਕ ਕਰ ਲਾ ਪੂਰਾ ਵੇ, ਉਹ ਵੀ 725 ਚ ਪੈ ਜਾਂਦਾ ਸੀ ਦੱਸ।
ਇੱਥੇ ਮੁੱਕਣਾ ਆਣ ਕੇ।
ਹੈਂ? ਇਹਦਾ ਵੀ ਇੱਟਾਂ ਗਿਣਨ ਨਾਲ ਹੀ ਧਿਆਨ ਰਹਿੰਦਾ ਜੀ। ਆਹੋ।
ਪੈਰ ਇੱਥੇ ਧੋਣੇ ਜੇ।
ਜੈ ਮਾਲਾ ਦੀ ਵਾਰੀ ਆ ਗਈ।
ਹਾਂਜੀ, ਲਾਪਾ ਜੀ ਸਾਹਮਣੇ। ਥੋੜੀ ਜਿਹੀ ਕੈਮਰਾ ਪਿੱਛੇ ਕਰਿਓ ਬਾਈ ਜੀ। ਇਹਨਾਂ ਦੇ ਬਰਾਬਰ ਕਰੋ ਬਸ, ਥੋੜਾ ਜਿਹਾ ਨਾ ਕਰੋ ਜੈਮਾਲਾ ਨੂੰ, ਤੁਸੀਂ ਇੱਥੇ ਰਹਿਣ ਦਿਓ, ਥੋੜਾ ਜਿਹਾ ਬਸ, ਠੀਕ ਹੈ। ਦੇਖਿਓ ਜੀ, ਇੱਧਰ ਦੇਖਿਓ ਲਾਪਾ ਜੀ, ਕੈਮਰੇ ਵੱਲ ਦੇਖਿਓ ਮੇਰੇ। ਵੇਟ ਕਰਿਓ, ਵੇਟ।
ਹਾਂਜੀ ਹਾਂਜੀ, ਦੁਬਾਰਾ ਦੇਖਿਓ। ਭਾਜੀ, ਅੱਖਾਂ ਬੰਦ ਹੈ ਜੀ।
ਹਾਂ।
ਓਕੇ।
ਖੋਲ ਕੇ ਆਖਿਆ ਕੀ ਹੋ
ਲਾ ਭਾਜੀ, ਇੱਧਰ ਵੀ ਦੇਖਿਓ ਇੱਕ ਵਾਰੀ, ਇੱਥੋਂ ਲਾ। ਇੱਧਰ ਦੇਖਿਓ, ਇੱਧਰ।
ਅੱਖਾਂ ਬੰਦ ਹੈਗੀਆਂ ਜੀ। ਭਾਜੀ,
ਇੱਧਰ ਦੇਖੋ
ਥੋੜਾ ਫੇਸ ਤੇ ਕਰੋ, ਫੇਸ ਤੇ ਕਰੋ। ਹਾਂਜੀ, ਸਾਹਮਣੇ ਦੇਖੋਗੇ। ਠੀਕ ਹੈ ਵੀਰ ਜੀ। ਹਾਂਜੀ, ਤੁਸੀਂ ਪਾਓ ਫੇਸ ਪਰ।
ਚਲੋ ਕਰ ਲਓ ਸ਼ੁਰੂ। ਸ਼ਾਬਾ, ਤਾੜੀਆਂ ਮਾਰਦੇ। ਕੀ ਹੋ ਗਿਆ ਯਾਰ, ਹੱਦ ਹੋ ਗਈ ਆ ਵੀ। ਤਾੜੀਆਂ ਮਾਰਦੇ, ਸ਼ਾਬਾ, ਵੈਰੀ ਗੁੱਡ।
ਏਦਾਂ ਪਾ ਕੇ ਨਾ ਹੱਥ ਰੱਖੋ। ਹਾਂ, ਬਸ ਠੀਕ ਹੈ। ਇੱਧਰ ਦੇਖੋ ਹੁਣ। ਲਾ ਭਾਜੀ, ਤੁਸੀਂ ਵੀ ਦੇਖਿਓ। ਵੇਟ ਕਰਿਓ ਏਦਾਂ ਹੀ। ਹੁਣ ਭਾਈ ਤੁਸੀਂ ਪਾ ਦਿਓ।
ਉਹ ਤਾੜੀਆਂ ਮਾਰਦੇ ਫੇਰ ਸਾਰੇ ਜਾਣੇ, ਰੁਕ ਜਾਓ। ਹਾਂ, ਚਲੋ ਚਲੋ ਚਲੋ, ਤਾੜੀਆਂ। ਹੁਣ ਵੀ ਆਖਦੇ ਮੈਨੂੰ ਟੇਢਾ ਹੋਣਾ ਪੈਣਾ ਜੇ ਤੇ ਕੈਮਰੇ ਤੇ ਨਾ ਰਹਿ।
ਆ ਸਾਹਮਣੇ ਜੀ,
ਇੱਕ ਸਿਨੇਮੈਟਿਕ ਮੈਂ ਸ਼ਾਟ ਲੈ ਲਈਏ ਫਸਟ ਕਲਾਸ।
ਇਹਨਾਂ ਦੇ ਕੈਮਰੇ
ਹਾਂਜੀ, ਇੱਥੇ ਰੱਖਿਓ। ਹਾਂਜੀ, ਬਾਹਰੋਂ ਦੇਖਿਓ ਸਰ।
ਹੁਣ ਇੱਧਰ ਦੇਖਿਓ, ਇੱਧਰ ਦੇਖਿਓ।
ਵੀਡੀਓ ਖਿੱਚ ਵੀਰੇ।
ਚੱਲ ਸ਼ਰੇ, ਇਧਰੋਂ ਦੀ।
ਬਸ।
ਹਾਂਜੀ, ਸਾਹਮਣੇ ਭਾਈ, ਸਾਹਮਣੇ।
ਆ ਜਾਓ।
ਹਾਂਜੀ, ਸਾਹਮਣੇ।
ਬਸ ਬਸ।
ਨਹੀਂ ਜਾਣਾ, ਜਾਣਾ ਵਾ।
ਹਾਂਜੀ ਹਾਂਜੀ, ਦੇਖੋ।
ਗੋਪੀ, ਪਿਆਰਾ ਬਣ ਤਾਂ ਹੀ ਕਰਾਂਗੀ। ਇਹਨੂੰ ਬਸ
ਆ ਚੁੱਪ ਕਰੋ, ਚੁੱਪ ਕਰੋ।
ਚੁੱਪ ਕਰ, ਚੱਲ ਗੋਪੀ ਛੱਡ। ਡੈਡੀ ਨੂੰ ਫੋਟੋ ਕਰਾ ਲੈ, ਡੈਡੀ ਨੂੰ ਫੋਟੋ ਕਰਾਉਣ। ਗੋਪੀ।
ਚਲੋ ਇਦਾਂ ਨੀ ਬਹੁ ਕਰ ਦਈਦਾ। ਚੱਲ ਪੁੱਤ, ਹੁਣ ਕੋਈ ਗੱਲ ਨਹੀਂ, ਆਪਣੇ ਧੀ ਨੇ ਆਪਣੇ ਘਰ ਜਾਣਾ ਵਾ ਆਪਣੇ। ਕੋਈ ਨਹੀਂ, ਕੋਈ ਨਹੀਂ। ਹਾਂ।
ਹੁਣ ਆਪਾਂ ਚੱਲ ਪਏ ਆ। ਪ੍ਰਸ਼ਾਦਾ ਪਾਣੀ ਛਕ ਲਿਆ, ਸਾਡੀ ਹਰਗੁਣ ਨੇ ਵੀ ਛਕ ਲਿਆ ਤੇ ਮੰਮੀ ਝੁਣੀਆਂ ਮਗਰ ਆ ਰਹੇ। ਹਨੇਰਾ ਹਨੇਰਾ ਕਾਫੀ ਜ਼ਿਆਦਾ ਹੋ ਗਿਆ ਆ। ਬੈਠ ਗਏ ਗੱਡੀ ਵਿੱਚ, ਹੁਣ ਆਪਾਂ ਚੱਲੇ ਆਂ ਵੀ, ਜਾ ਰਹੇ ਆ ਹੁਣ ਘਰੇ ਆਪਾਂ। ਨੰਦਾ।
ਦੱਦਾ ਕਰ ਦੋ, ਦੱਦਾ। ਦੱਦਾ। ਖੁਸ਼ ਪੂਰੀ ਹੁੰਦੀ ਹੈ।
ਹਾਂਜੀ, ਠੰਡ ਬੜੀ ਆ।
ਠੰਡ ਬੜੀ ਓ। ਪਹੁੰਚ ਗਏ ਆਪਾਂ ਘਰੇ ਤੇ ਚੰਗਾ ਚੰਗਾ ਵਿਆਹ ਹੋ ਗਿਆ ਉਹਨਾਂ ਦਾ, ਬਹੁਤ ਸੋਹਣਾ। ਤੇ ਆ ਉਹਨਾਂ ਨੇ ਬੂੰਦੀ ਦਿੱਤੀ ਹੈ ਡੈਡੀ ਜੀ।
ਰੋਟੀ।
ਹਾਂ, ਰੋਟੀ ਵੀ ਹੈਗੀ ਲਿਆਂਦੀ। ਵੇਖ ਲਓ ਕਿੱਦਾਂ ਐ ਲੁੱਕ ਕੇ ਬੈਠੀ ਏ। ਇਹ ਗੰਡੀ ਏ, ਇਹ ਗੱਡੀ ਚਲਾਉਣ ਦੀ। ਦਾਦਾ, ਦਾਦਾ ਕਰ ਦੋ, ਆਵਾਜ਼ ਦੋ ਦਾਦੇ ਨੂੰ। ਹੁਣ ਇਹਨੇ ਖਲੋਣਾ ਹੀ ਖਲੋਣਾ ਹੀ ਹੁਣ ਬਸ। ਉਹ ਵੇਖਿਆ, ਚਲ ਗਈ ਪਰਾਂ। ਖਲੋ ਗਈ, ਉਹ ਖਲੋ ਗਈ। ਹੁਣ ਇਹਨਾਂ ਨੇ ਫੇਰ ਬਿਪਤਾ ਪਾਤੀ ਆ, ਕਹਿੰਦੇ ਆ ਵੀ ਚੀਜ਼ ਲੈ ਕੇ ਆ, ਵੀ ਪੀਜ਼ਾ ਬਣਾਉਣਾ ਆ। ਹੁਣ ਉੱਧਰ ਚਲੋ ਜਾਣਾ ਪੈਣਾ, ਹੁਣ ਕੀ ਕਰਨਾ ਫਿਰ, ਚੀਜ਼ ਲੈ ਆਈਏ ਹੁਣ ਆਪਾਂ। ਇਹ ਆਪਣਾ ਜਿਹੜਾ ਗੁਰਦਾਸਪੁਰ ਰੋਡ ਹੈ, ਮੈਂ ਤੁਹਾਨੂੰ ਦੱਸ ਦਵਾਂ ਵੀ ਇਹ ਡਬਲ ਰੋਡ ਲੱਗਾ ਹੁਣ। 5 ਫੁੱਟ ਇਧਰੋਂ ਚੌੜਾ ਹੋਣਾ ਦਾ, 5 ਫੁੱਟ ਪਰਲੀ ਸਾਈਡ ਤੋਂ, ਤੇ ਸੈਂਟਰ ਵਿੱਚ ਉਹ ਇਹਨੇ ਕੰਧ ਜੀ ਕੀ ਕਹਿੰਦੇ ਹੁੰਦੇ, ਉਹ ਇਹਨਾਂ ਮਾਰ ਦੇਣੀ ਆ ਤੇ ਡਬਲ ਰੋਡ ਹੋ ਜਾਣਾ ਏ ਉਧਰੋਂ ਉਧਰ ਹੀ। ਫਿਰ ਇਹ ਆ ਵੀ ਐਕਸੀਡੈਂਟ ਨਾ ਹੋਊਗਾ ਵੀ, ਤੇ ਇੱਕ ਰੋਡ ਜਿਹੜਾ ਨਹੀਂ ਚੌੜਾ ਹੋ ਜਾਣਾ ਵਾ ਨਇਆ, ਟ੍ਰੈਫਿਕ ਜਿਹੜੀ ਨਹੀਂ ਉਹ ਫਿਰ ਘਟ ਜੂਗੀ ਨਾ। ਤੇ ਹੁਣ ਜਾਂਦੇ ਜਾਂਦੇ ਡੈਡੀ ਜੋਗੀ ਲੈ ਜਾਈਏ ਮੂੰਗਫਲੀ ਤੇ ਸੰਦੀਪ ਜੋਗੀ ਚੀਜ਼ ਜਿਹੜੀ ਨਹੀਂ ਪੀਜ਼ੇ ਵਾਸਤੇ ਉਹ ਲੈ ਲਈਏ। ਇੱਕੋ ਵਾਰੀ ਮੈਂ ਲੈ ਲਿਆ, ਕਿਲੋ ਦੀ ਪੈਕਿੰਗ ਲੈ ਲਈ, ਆਪੇ ਜੋ ਮਰਜ਼ੀ ਕਰਦੇ ਰਹਿਣ ਹੁਣ। ਹੁਣ ਤੇ ਭਾਵੇਂ ਪਾ ਪਾ ਖਾਓ ਵੱਧ। ਇੱਕ ਡੈਡੀ ਜੀ ਲਿਆਂਦੀ ਮੂੰਗਫਲੀ।
ਕਿੰਨੇ ਦਾ ਆ? ਮੈਂ ਸੱਚੀ ਮੂੰਗਫਲੀ ਮੰਗਵਾਉਣ ਲੱਗੀ ਸੀ ਤੁਹਾਡੇ ਕੋਲ।
ਮੂੰਗਫਲੀ ਲਿਆਂਦੀ।
ਰੇੜੀਆਂ ਪਾਈਆਂ?
ਨਾ, ਮੈਂ ਰੇੜੀਆਂ ਕਹਿ ਦਿੰਦੇ, ਮੈਂ ਪਵਾ ਲੈਣੀਆਂ 10 ਦੀਆਂ, 20 ਦੀਆਂ।
ਮੈਂ ਮੰਗ ਲੈ ਲਓ।
ਪਾੜ ਦੋ, ਪਾੜ ਦੋ, ਲਾ ਠੰਡੀ ਲਾ, ਆਪੇ ਹਟੂਗੀ ਫਿਰ। ਉਂਗਲ ਲਾਉਣੀ ਉਹਨੇ, ਉਹਨੇ ਉਂਗਲ ਲਾਉਣੀ ਹੈ।
ਉਹਨੇ ਉਂਗਲ ਲਾਉਣੀ ਹੈ।
ਡੈਡੀ ਨੇ ਆਦਤ ਪਾਈ ਚਾਹ ਨੂੰ ਜਿੱਦਾਂ। ਹੋਰ
ਹਈ।
ਡੈਡੀ ਜੀ, ਚੀਜੀ, ਤੁਹਾਡੀ ਫੇਵਰੇਟ ਮੂੰਗਫਲੀ। मूंगफली में दाना नहीं, हम तुम्हारे मामा नहीं। ਤੇ ਮੈਨੂੰ ਨਾ ਹਰਗੁਣ ਦਾ ਚੇਤਾ ਆ ਗਿਆ, ਮੈਂ ਉਹ ਮੂੰਗਫਲੀ ਵਾਲਾ ਸੁਣਦੇ, हम तुम्हारे मामा नहीं, मूंगफली में दाना नहीं। ਹੁਣ ਤੁਸੀਂ ਪੀਜ਼ੇ ਬਣਾਉਣੇ, ਇਕੱਲਾ ਪਿਆਜ਼ ਕੱਟ ਲਓ, ਦਿਖਾ ਦਿਓ ਪੀਜ਼ਾ ਇਹਨਾਂ ਦੇ ਕੋਲੋਂ। ਅਦਰਕ ਲਾਓ ਅੱਜ ਪੀਜ਼ੇ ਤੇ।
ਫਰਿੱਜ 'ਚ ਹੈਗੀ ਤੇ ਆ ਸ਼ਿਮਲਾ ਮਿਰਚ ਤੇ ਟਮਾਟਰ।
ਅਦਰਕ ਵੀ ਲੱਗਦਾ ਆ, ਮੂਲੀ ਵੀ ਲੱਗਦੀ ਆ। ਹੈਂ?
ਸਾਰੀਆਂ ਸਬਜ਼ੀਆਂ ਲਾ ਲੈਂਦੇ ਆ।
ਹਾਂ, ਤੇ ਚੀਜ਼ ਉਹ ਰਹਿਣ ਦਾਂਗੇ। ਠੀਕ ਆ, ਚੱਲ ਸਹੀ ਆ।